ਮੈਂ ਗੁਰੂ ਹਰਕ੍ਰਿਸ਼ਨ ਬਣਿਆ ਔਰ ਹਰ ਦੁਖੀਏ ਦੀ ਉਮੀਦ ਮੇਰੇ ਨਾਲ ਜੁੜ ਗਈ। ਜਿਵੇਂ ਬਚਿੱਤਰ ਨਾਟਕ 'ਚ ਲਿਖਿਆ ਨਾ, ਸ੍ਰੀ ਹਰਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਮੇਰੇ ਤਾਈਂ ਆਸ ਬੱਝ ਗਈ ਦੁਖਿਆਰੇ ਲੋਕਾਂ ਦੀ, ਮੈਂ ਉਹਨਾਂ ਦੇ ਰੋਗ ਸੋਗ ਹਰੇ। ਹਮੂ ਹਸਤ ਤੇਗ ਬਹਾਦਰ ਗੁਰੂ ਕੇ ਗੋਬਿੰਦ ਸਿੰਘ ਆਮਦ ਅਜ਼ ਨੂਰੇ ਊ। ਮੈਂ ਗੁਰੂ ਹਰਕ੍ਰਿਸ਼ਨ ਤੋਂ ਗੁਰੂ ਤੇਗ ਬਹਾਦਰ ਬਣਿਆ ਤੇ ਫਿਰ ਮੈਂ 10ਵਾਂ ਜਾਮਾ ਪਹਿਨਿਆ ਗੁਰੂ ਗੋਬਿੰਦ ਸਿੰਘ ਦਾ। ਹਮੂ ਗੁਰੂ ਗੋਬਿੰਦ ਸਿੰਘ, ਹਮੂ ਨਾਨਕ ਅਸਤ, ਹਮਾ ਸ਼ਬਦਿਓ ਜ਼ਹਰੂ ਮਾਨਕ ਅਸਤ। ਮੈਂ ਹੀ ਗੁਰੂ ਨਾਨਕ ਸਾਂ, ਮੈਂ ਹੀ ਗੁਰੂ ਗੋਬਿੰਦ ਸਿੰਘ ਬਣ ਗਿਆ, ਮੈਂ ਹੀ ਸ਼ਬਦ ਅਵਤਾਰ ਗੁਰੂ ਗ੍ਰੰਥ ਸਾਹਿਬ ਬਣ ਗਿਆ। ਇਹ ਮੇਰੇ ਹੀ ਬੋਲ ਨੇ, ਮੇਰੀ ਹੀ ਜੋਤ ਹਰ ਜ਼ਰੇ ਵਿੱਚ ਸਮਾਈ ਹੈ।